ਤੋਂ ਖੁਦਾਵੰਦ ਨੇ ਜੋ ਚਰਚ ਇਸ ਜਗ੍ਹਾ ਤੇ ਰਜਿਸਟਰਡ ਹੋਇਆ, Yehowah Nissi Fellowship Church head office, ਅਸੀਂ ਅੱਜ ਨਗਰ ਦੇ ਵੱਲੋਂ ਲੋੜਵੰਦ ਜਿਹੜੇ ਸੇਵਕ ਸੀ ਬਾਰਡਰ ਬੈਲਟ ਤੇ, ਉਹਨਾਂ ਦੇ ਵਾਸਤੇ ਪਾਣੀ ਦੇ ਜਿਹੜੇ ਫਸੇ ਨੇ, ਹੜ੍ਹ ਦੀ ਪੀੜਤ ਵਿੱਚ ਨੇ, ਕੋਈ ਸਾਡੇ ਸੇਵਕ ਆ ਤੇ ਕੁਝ ਸੇਵਕਾਂ ਦੇ ਕੋਲ ਅਸੀਂ ਜਾ ਰਹੇ ਹਾਂ। ਉਹਨਾਂ ਨੂੰ ਜੋ ਵੀ ਹੀ ਥੋੜ੍ਹਾ ਬਹੁਤਾ ਉਹਨਾਂ ਦੀ ਮਦਦ ਕਰ ਸਕਦੇ ਹਾਂ, ਅਸੀਂ ਯਹੋਵਾਹ ਨਿਸੀ ਚਰਚ ਵੱਲੋਂ ਕਰ ਰਹੇ ਹਾਂ। ਉਹਦੇ ਨਾਲ ਹੀ ਅੱਜ ਯਹੋਵਾਹ ਨਿਸੀ ਦੇ ਨੌਜਵਾਨਾਂ ਵੱਲੋਂ ਕਿਸੇ ਵੀ ਨਗਰ ਦੇ ਵਿੱਚ ਪ੍ਰਭੂ ਸਾਨੂੰ ਲੈ ਕੇ ਜਾਵੇਗਾ, ਜਿਸ ਨਗਰ ਦੇ ਵਿੱਚ ਅੱਜ ਲੋੜ ਆ ਲੰਗਰ ਦੀ, ਉਹ ਜਵਾਨ ਵੀ ਬੜੇ ਉਤਸ਼ਾਹ ਦੇ ਨਾਲ ਭੈਣਾਂ ਪ੍ਰਸ਼ਾਦੇ ਪਕਾ ਰਹੀਆਂ ਨੇ। ਤੋ ਅੱਜ ਦੇ ਦਿਨ ਲਈ ਮੈਂ ਪ੍ਰਭੂ ਦਾ ਬਹੁਤ ਧੰਨਵਾਦ ਕਰਦਾ ਕਿ ਸਾਡੇ ਕੋਲ ਧਾਰੀਵਾਲ ਤੋਂ ਪਾਸਟਰ ਆਏ ਨੇ, ਪਾਸਟਰ ਅਜੇ ਜੀ, ਪਾਸਟਰ ਔਕਸ਼ਨ ਜੀ, ਪਾਸਟਰ ਆਜ਼ਾਦ ਜੀ ਵੀ ਆਏ ਨੇ, ਬਿਸ਼ਪ ਸਾਹਿਬ ਦਰਾਂਗਲੇ ਤੋਂ ਆਏ ਨੇ, ਪਾਸਟਰ ਜੱਸਾ ਭੰਨ ਤੋਂ ਆਏ ਨੇ, ਪਾਸਟਰ ਆਜ਼ਾਦ ਆਏ ਨੇ, ਉਹ ਸਾਡੇ ਕੈਸ਼ੀਅਰ ਸਾਹਿਬ ਆਏ ਨੇ। ਇਹਦੇ ਨਾਲ ਹੀ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਕੋਲ ਕੁਛ ਪਾਸਟਰ ਜਿਹੜੇ ਐਸੋਸੀਏਸ਼ਨ ਨਾਲ ਵੀ ਉਹਨਾਂ ਦਾ ਸੰਬੰਧ ਆ। ਅਸੀਂ ਇਹ ਚਾਹੁੰਦੇ ਹਾਂ ਕਿ ਅੱਜ ਜਿਸ ਵੀ ਪਾਸਟਰ 'ਤੇ ਕੋਈ ਮੁਸ਼ਕਲ ਆ, ਸਾਨੂੰ ਉਹਦਾ ਸਹਿਯੋਗ ਕਰਨਾ ਚਾਹੀਦਾ, ਥੋੜ੍ਹੇ ਤੋਂ ਥੋੜ੍ਹਾ, ਬਹੁਤੇ ਤੋਂ ਬਹੁਤਾ, ਕਿਉਂਕਿ ਪ੍ਰਭੂ ਦਾ ਕਲਾਮ ਸਾਨੂੰ ਇਹੋ ਸਿਖਾਉਂਦਾ ਕਿ ਜਿੰਨੇ ਜ਼ਿਆਦਾ ਬੀਜਿਆ ਉਹਨੇ ਜ਼ਿਆਦਾ ਵੱਢਿਆ, ਲੈਣ ਨਾਲੋਂ ਦੇਣਾ ਭਲਾ ਹੁੰਦਾ ਵਾ। ਅਤੇ ਮੈਂ ਆਪਣਾ ਸਾਰੇ ਪਾਸਟਰਾਂ ਨੂੰ ਇਹ ਆਵਾਜ਼ ਮੇਰੀ ਤੁਹਾਡੇ ਤੱਕ ਪਹੁੰਚੇਗੀ ਅੱਜ ਇਹ ਚੈਨਲਾਂ ਦੇ ਦੁਆਰਾ, ਅਤੇ ਤੁਸੀਂ ਜੋ ਵੀ ਤੁਸੀਂ ਸਹਿਯੋਗ ਕਰ ਸਕਦੇ ਹੋ ਕੱਪੜੇ ਦਾ ਕਰੋ। ਅਤੇ ਮੈਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਆਲ ਚਰਚ ਜਿੰਨੇ ਵੀ ਪੰਜਾਬ ਦੇ ਨੇ, ਵੱਡੀਆਂ ਅਤੇ ਛੋਟੀਆਂ ਮਿਨਿਸਟਰੀਆਂ ਲਈ ਜਿਨ੍ਹਾਂ ਨੇ ਸਹਿਯੋਗ ਕੀਤਾ, ਸਿੱਖ ਸੰਸਥਾਵਾਂ ਦੇ ਲਈ ਵੀ। ਤਾਂ ਮੈਨੂੰ ਅੱਜ ਯਾਦ ਆ ਰਿਹਾ ਕਿ ਬਹੁਤ ਹੀ ਜਿਹੜੇ ਕਿ ਮਹਾਨ ਅਤੇ ਪਵਿੱਤਰ ਜਗ੍ਹਾ ਗੋਲਡਨ ਟੈਂਪਲ ਦੇ ਵਿੱਚੋਂ ਗਿਆਨੀ ਰਘਬੀਰ ਸਿੰਘ ਆਏ, ਉਹਨਾਂ ਦਾ ਹਿਰਦਾ ਇੰਨਾ ਛਿੰਦ ਗਿਆ ਕਿ ਉਹ ਭਾਵੁਕ ਹੋ ਗਏ ਅਰਦਾਸ ਵਿੱਚ ਹੀ। ਉਹਨਾਂ ਨੇ ਦੁੱਖ ਪ੍ਰਗਟ ਕੀਤਾ ਕਿ ਇੰਨਾ ਪਾਣੀ ਆ, ਸਾਡਾ ਵੀ ਦਿਲ ਜਿਹੜਾ ਵਾ ਉਹ ਦੁਖੀਆਂ ਦੇ ਲਈ ਇੱਦਾਂ ਹੀ ਖੁੱਲ੍ਹਣਾ ਚਾਹੀਦਾ। ਤੋ ਮੈਂ ਬਹੁਤ ਕੁਛ ਨਹੀਂ ਕਰ ਸਕਿਆ, ਪ੍ਰਭੂ ਤੋਂ ਡਰ ਕੇ ਕਹਿੰਦੇ ਹਾਂ। ਅੱਜ ਕੁਛ ਸੇਵਕ ਜਿਹੜੇ ਸਾਡੇ ਨਾਲ ਐਸੋਸੀਏਸ਼ਨ ਵਿੱਚ ਵੀ ਆ, ਕਿਉਂਕਿ ਖੁਦਾ ਨੇ ਸਾਡੇ ਨੂੰ ਸਾਡੀਆਂ ਲੋੜਾਂ ਨੂੰ ਪੂਰੀਆਂ ਕਰਨਾ। ਅਤੇ ਜਿੰਨੇ ਵੀ ਪਾਸਟਰ ਆਏ ਨੇ, ਮੈਂ ਇਹ ਵੀ ਬੇਨਤੀ ਕਰਦਾ ਕਿ ਕੱਲ੍ਹ ਤੱਕ ਹੋਰ ਸਾਨੂੰ ਸੇਵਾ ਇਕੱਠੀ ਕਰਕੇ ਦਿਓ। ਜਿਵੇਂ ਹੈਵਨ ਮੰਡੇਟ ਦੇ ਬਿਸ਼ਪ ਸਾਹਿਬ, ਉਹਨਾਂ ਨੇ ਵੀ ਉਹ ਲੰਗਰ ਦਾ ਇੰਤਜ਼ਾਮ ਕੀਤਾ ਵਾ। ਅਸੀਂ ਫਿਰ ਇੱਕ ਦੋ ਦਿਨ ਦੇ ਵਿੱਚ ਅਸੀਂ ਕਿਸੇ ਨਗਰ ਦੇ ਵਿੱਚ ਜਿੱਥੇ ਸਾਨੂੰ ਖੁਦਾ ਲੈ ਕੇ ਜਾਵੇਗਾ, ਅਸੀਂ ਜਿਹੜਾ ਕਿ ਬਣਿਆ ਖਾਣਾ ਨਹੀਂ, ਅਸੀਂ ਸੁੱਕਾ ਰਾਸ਼ਨ ਦੇ ਕੇ ਆਵਾਂਗੇ। ਤੋ ਮੈਂ ਪ੍ਰਭੂ ਨੂੰ ਇਹੋ ਬੇਨਤੀ ਕਰਾਂਗਾ ਕਿ ਪ੍ਰਭੂ ਤੂੰ ਤਾਂ ਸਭ ਕੁਛ ਕਰ ਸਕਦਾ, ਪਾਣੀਆਂ ਦੇ ਵਹਾਅ ਨੂੰ ਰੋਕ ਅਤੇ ਜਿੱਥੇ ਪਾਣੀ ਉੱਥੇ ਸੁੱਕੀ ਖੁਸ਼ਕ ਧਰਤੀ ਹੋ ਜਾਏ ਅਤੇ ਪਹਿਲਾਂ ਦੀ ਤਰ੍ਹਾਂ ਸਾਡੇ ਲੋਕ ਜਿਹੜੇ ਪੰਜਾਬ ਦੇ ਨੇ, ਬਾਰਡਰ ਬੈਲਟ 'ਤੇ ਨੇ, ਉਹ ਵਸਣ। ਅਸੀਂ ਸਾਰੇ ਧਰਮਾਂ ਅਤੇ ਕੌਮਾਂ ਅਤੇ ਮਜ਼ਹਬਾਂ ਲਈ, ਉਹਨਾਂ ਮਾਸੂਮ ਬੇਟੀਆਂ ਲਈ ਇਹੋ ਹੀ ਦੁਆ ਕਰਦੇ, ਬੇਟੀਆਂ ਲਈ ਕਿ ਉਹ ਖੁਸ਼ਹਾਲ ਰਹਿਣ, ਉਹ ਜ਼ਿੰਦਗੀ ਦੇ ਵਿੱਚ ਕਦੇ ਵੀ ਆਫਤਾਂ ਨੂੰ ਨਾ ਵੇਖਣ। ਤੋ ਖੁਦਾ ਉਹਨਾਂ ਨੂੰ ਤਰੱਕੀਆਂ ਬਖਸ਼ੇ, ਤੰਦਰੁਸਤੀ ਬਖਸ਼ੇ। ਸਾਰਿਆਂ ਨੂੰ ਜੈ ਮਸੀਹ।
ਜੈ।